ਇੱਕ ਨੌਜਵਾਨ ਦੀ 1 ਤਰੀਕ ਨੂੰ ਹਰਿਆਣਾ ਦੀ ਝੜਪ ਦੇ ਵਿੱਚ ਪੁਲਿਸ ਦੇ ਨਾਲ ਮੌਤ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ ਕਿ ਉਸ ਤੋਂ ਬਾਅਦ ਪੰਜਾਬ ਸਰਕਾਰ ਕਹਿ ਤਾਂ ਰਹੀ ਹੈ ਕਿ ਪਰਚਾ ਦਰਜ ਕਰਾਂਗੇ, ਪਰ ਅਜੇ ਤੱਕ ਦੇਰੀ ਕਿਉਂ?
ਪੰਜਾਬ ਸਰਕਾਰ ਦਾ ਰੁਖ ਸਾਫ਼ ਨਹੀਂ। ਪੰਜਾਬ ਸਰਕਾਰ ਨੂੰ ਆਪਣਾ ਦਿਲ ਔਰ ਦਿਮਾਗ ਸਾਫ਼ ਕਰਨਾ ਚਾਹੀਦਾ, ਆਪਣੀ ਮਨਸ਼ਾ ਸਾਫ਼ ਕਰਨੀ ਚਾਹੀਦੀ। ਇਹ ਜੋ ਤਸ਼ੱਦਦ ਹੋਈ ਹੈ, ਇਹਨੂੰ ਮੁੱਖ ਰੱਖਦਿਆਂ ਹੋਇਆਂ 302 ਦਾ ਪਰਚਾ ਦੇਣਾ ਚਾਹੀਦਾ।
ਦੂਜੇ ਕਿਸਾਨ ਕਹਿ ਰਹੇ ਨੇ ਹਰਿਆਣਾ ਨਾਲ ਤਾਂ ਸਾਡੀ ਲੜਾਈ ਨਹੀਂ, ਲੜਾਈ ਤਾਂ ਸਾਡੀ ਕੇਂਦਰ ਨਾਲ।
ਸਾਫ਼ ਹੈਗੀ ਹੈ, ਜੇ ਸਰਕਾਰ ਵਾਪਸ ਆ ਗਈ, ਉਹ ਚਾਰੇ ਕਾਨੂੰਨ ਵਾਪਸ ਆਉਣਗੇ।
ਕਿਸਾਨ ਅੰਦੋਲਨ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਖਨੌਰੀ ਬਾਰਡਰ ਤੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ। ਹਰਿਆਣਾ ਸਰਕਾਰ ਵੱਲੋਂ ਰੋਕਿਆ ਗਿਆ। ਦੂਜੇ ਪਾਸੇ 21 ਤਰੀਕ ਨੂੰ ਇੱਕ ਗੋਲੀ ਚੱਲਦੀ ਹੈ, ਨੌਜਵਾਨ ਬਠਿੰਡੇ ਦਾ ਸ਼ੁਭਕਰਨ ਉਸ ਦੇ ਵਿੱਚ ਸ਼ਹੀਦ ਹੋ ਜਾਂਦਾ ਹੈ। ਤਾਂ ਸਮੇਂ ਦੀ ਸਰਕਾਰ, ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ ਲੋਕ ਇਹ ਕਹਿ ਰਹੇ ਨੇ ਕਿ ਹਰਿਆਣਾ ਸਰਕਾਰ ਦੇ ਉੱਤੇ ਸਰਕਾਰ ਪਰਚਾ ਕਰਨ ਨੂੰ ਦੇਰੀ ਕਰ ਰਹੀ ਹੈ। ਇਸ ਨੂੰ ਲੈ ਕੇ ਐਮਪੀ ਮਨੀਸ਼ ਤਿਵਾੜੀ ਸਾਡੇ ਨਾਲ ਨੇ। ਸਰ, ਜੋ ਤੁਸੀਂ ਦੇਖੀ ਹੈ ਘਟਨਾ ਕਿ ਕਿਵੇਂ ਕਿਸਾਨ ਦਿੱਲੀ ਦੇ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਮੁੜ ਤੋਂ ਕਿਸਾਨੀ ਅੰਦੋਲਨ ਸ਼ੁਰੂ ਕਰ ਦਿੱਤਾ ਹੈ, ਤਾਂ ਇੱਕ ਨੌਜਵਾਨ ਦੀ 1 ਤਰੀਕ ਨੂੰ ਹਰਿਆਣਾ ਦੀ ਝੜਪ ਦੇ ਵਿੱਚ ਪੁਲਿਸ ਦੇ ਨਾਲ ਮੌਤ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ ਕਿ ਉਸ ਤੋਂ ਬਾਅਦ ਪੰਜਾਬ ਸਰਕਾਰ ਕਹਿ ਤਾਂ ਰਹੀ ਹੈ ਕਿ ਪਰਚਾ ਦਰਜ ਕਰਾਂਗੇ, ਪਰ ਅਜੇ ਤੱਕ ਦੇਰੀ ਕਿਉਂ?
ਪੰਜਾਬ ਸਰਕਾਰ ਦਾ ਰੁਖ ਸਾਫ਼ ਨਹੀਂ ਹੈ। ਪੰਜਾਬ ਸਰਕਾਰ ਨੂੰ ਆਪਣਾ ਦਿਲ ਔਰ ਦਿਮਾਗ ਸਾਫ਼ ਕਰਨਾ ਚਾਹੀਦਾ, ਆਪਣੀ ਮਨਸ਼ਾ ਸਾਫ਼ ਕਰਨੀ ਚਾਹੀਦੀ ਹੈ। ਔਰ ਸਾਰਿਆਂ ਨੇ ਵੇਖਿਆ ਹੈ ਕਿ ਕਿਸ ਤਰ੍ਹਾਂ ਬਰਬਰਤਾ ਨਾਲ ਕਿਸਾਨਾਂ ਤੇ ਟੀਅਰ ਗੈਸ ਡਰੋਨ ਰਾਹੀਂ ਛੱਡੀ ਗਈ, ਆਪਣਾ ਰਬਰ ਬੁਲੇਟਸ ਦਾ, ਪਲਾਸਟਿਕ ਬੁਲੇਟਸ ਦਾ ਇਸਤੇਮਾਲ ਕੀਤਾ ਗਿਆ, ਉੱਥੇ ਜਿਸ ਤਰ੍ਹਾਂ ਕਿੱਲਾਂ ਗੱਡੀਆਂ ਗਈਆਂ ਸੜਕ ਤੇ। ਔਰ ਇਹ ਕੋਈ ਇੱਕ ਲੋਕ ਰਾਜ ਦੀ ਨਿਸ਼ਾਨੀ ਨਹੀਂ ਹੈ। ਫਰਾਂਸ ਦੇ ਵਿੱਚ ਵੀ ਕਿਸਾਨ ਲਾਮਬੰਦ ਹੋ ਕੇ ਸੜਕਾਂ ਤੇ ਉਤਰੇ ਹੋਏ ਨੇ। ਉਹ ਪੈਰਿਸ ਗਏ, ਕਿਸੇ ਨੇ ਉਹਨਾਂ ਦੇ ਟਰੈਕਟਰਾਂ ਨੂੰ ਨਹੀਂ ਰੋਕਿਆ, ਉਹਨਾਂ ਨੂੰ ਜਾਣ ਦਿੱਤਾ। ਤੋ ਇਸ ਲਈ ਪੰਜਾਬ ਸਰਕਾਰ ਨੂੰ ਆਪਣਾ ਮਨ ਸਾਫ਼ ਕਰਕੇ ਇਹ ਜੋ ਤਸ਼ੱਦਦ ਹੋਈ ਹੈ, ਇਹਨੂੰ ਮੁੱਖ ਰੱਖਦਿਆਂ ਹੋਇਆਂ 302 ਦਾ ਪਰਚਾ ਦੇਣਾ ਚਾਹੀਦਾ।
ਅੱਛਾ, ਤੁਸੀਂ ਪਾਰਲੀਮੈਂਟ ਦੇ ਵਿੱਚ ਗੱਲ ਬਹੁਤ ਤਰੀਕੇ ਦੇ ਨਾਲ ਰੱਖੀ ਹੈ, ਤਾਂ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀਆਂ ਮੰਗਾਂ ਤੇ ਤੁਸੀਂ ਸਹਿਮਤੀ ਤੁਸੀਂ ਜਤਾਈ ਸੀ 2021 ਦੇ ਵਿੱਚ, ਉਹ ਕਿਉਂ ਨਹੀਂ ਪੂਰੀਆਂ ਹੋ ਰਹੀਆਂ? ਤਾਂ ਲੱਗਦਾ ਕੇਂਦਰ ਸਰਕਾਰ ਕਿਉਂ ਚੁੱਪ ਹੈ ਜਾਂ ਹਰਿਆਣਾ ਸਰਕਾਰ ਕਿਉਂ ਰੋਕ ਰਹੀ ਹੈ ਕਿਸਾਨਾਂ ਨੂੰ? ਦੂਜੇ ਕਿਸਾਨ ਕਹਿ ਰਹੇ ਨੇ ਹਰਿਆਣਾ ਨਾਲ ਤਾਂ ਸਾਡੀ ਲੜਾਈ ਨਹੀਂ, ਲੜਾਈ ਤਾਂ ਸਾਡੀ ਕੇਂਦਰ ਨਾਲ ਹੈ।
ਦੇਖੋ, ਮਨਸ਼ਾ ਬੜੀ ਸਾਫ਼ ਹੈਗੀ ਹੈ। ਜੇ ਸਰਕਾਰ ਵਾਪਸ ਆ ਗਈ, ਉਹ ਚਾਰੇ ਕਾਨੂੰਨ ਵਾਪਸ ਆਉਣਗੇ, ਕਿਉਂਕਿ ਉਹਨਾਂ ਨੇ ਜਿਹੜਾ ਉਹਨਾਂ ਦਾ ਇੱਕ ਧਨ ਪਸ਼ੂ ਹੈ, ਉਹਨੂੰ ਉਹਨਾਂ ਨੇ ਖੇਤੀਬਾੜੀ 'ਚ ਵਾੜਨਾ ਹੀ ਵਾੜਨਾ ਹੈ। ਔਰ ਇਸ ਲਈ ਨਾ ਐਮਐਸਪੀ ਦੇ ਰਹੇ ਨੇ ਔਰ ਨਾ ਹੀ ਉਹ ਵਾਅਦੇ ਪੂਰੇ ਕਰ ਰਹੇ ਨੇ। ਔਰ ਪੰਜਾਬ ਨੂੰ ਇਸ ਗੱਲ ਤੋਂ ਆਗਾਹ ਹੋ ਜਾਣਾ ਚਾਹੀਦਾ, ਜੇ ਸਰਕਾਰ ਵਾਪਸ ਆ ਗਈ, ਐਨਡੀਏ ਭਾਜਪਾ ਦੀ, ਤਾਂ ਇਹ ਚਾਰੋਂ ਕਾਨੂੰਨ ਜਿਹੜੇ ਇਹਨਾਂ ਨੇ ਰੱਦ ਕੀਤੇ ਸੀ 2021 ਚ, ਉਹ ਸਾਰੇ ਕਾਨੂੰਨ ਵਾਪਸ ਲੈ ਕੇ ਆਉਣ।
ਸਰਕਾਰ ਤੁਹਾਡੀ ਵੀ ਰਹੀ ਹੈ ਕਾਂਗਰਸ ਦੀ, ਕੈਪਟਨ ਸਾਹਿਬ ਦੇ ਸਮੇਂ ਦੇ ਵਿੱਚ। ਉਸ ਟਾਈਮ ਲੋਕ ਕਹਿ ਰਹੇ ਨੇ, ਕਿਸਾਨ ਕਹਿ ਰਹੇ ਸਾਡੇ ਉੱਤੇ ਕੋਈ ਪਰਚਾ ਤੱਕ ਨਹੀਂ ਹੋਇਆ, ਕਦੇ ਕਿਸੇ ਦੇ ਝੀਟ ਤੱਕ ਨਹੀਂ ਲੱਗੀ, ਕਿ ਹੁਣ ਇਹ ਸਰਕਾਰ ਦੇ ਵਿੱਚ ਆਣ ਕੇ, ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਸਾਡੇ ਕਿਸਾਨ ਜਿਹੜੇ ਮਰ ਰਹੇ ਨੇ।
ਤਾਂ ਮੈਂ ਇਹ ਉਮੀਦ ਕਰਦਾ ਹੈਗਾ ਕਿ ਲੋਕਾਂ ਨੂੰ ਜਿਹੜਾ ਬੁਖਾਰ ਚੜਿਆ ਸੀਗਾ, ਉਹ ਜ਼ਰੂਰ ਉਤਰ ਗਿਆ ਹੋਊਗਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਐਮਪੀ ਮਨੀਸ਼ ਤਿਵਾੜੀ, ਜਿਨ੍ਹਾਂ ਵੱਲੋਂ ਕਿਸਾਨਾਂ ਪ੍ਰਤੀ ਆਪਣੀ ਜਿਹੜੀ ਹਮਦਰਦੀ ਜਤਾਈ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ 302 ਦਾ ਪਰਚਾ ਉਹਨਾਂ ਪੁਲਿਸ ਮੁਲਾਜ਼ਮਾਂ ਉੱਤੇ ਕਰਨਾ ਚਾਹੀਦਾ ਜਿਨ੍ਹਾਂ ਨੇ ਗੋਲੀ ਨਾਲ ਸ਼ੁਭਕਰਨ ਨੂੰ ਮਾਰਿਆ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਕੀ ਅੱਗੇ ਸਟੈਂਡ ਰਹਿੰਦਾ ਸਰਕਾਰ ਦਾ, ਕਿ ਬਾਕੀ ਆਮ ਆਦਮੀ ਪਾਰਟੀ ਸਰਕਾਰ ਪਰਚਾ ਦਰਜ ਕਰੇਗੀ ਜਾਂ ਕੇਂਦਰ ਸਰਕਾਰ ਮੰਗਾਂ ਪੂਰੀ ਕਰਦੀ ਕਿ ਨਹੀਂ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਤੇ।